ਜੋ ਮੁਲਜ਼ਮ ਹੈ Rupinder Kaur, ਉਸ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਜਨਤਕ ਤੌਰ ਤੇ ਕਿਸੇ ਵੱਡੇ ਅਫਸਰ ਜਾਂ ਕਿਸੇ ਵੱਡੇ ਸੰਸਥਾ ਬਾਰੇ ਕੋਈ ਗੱਲ ਕਹਿ ਦੇਣੀ ਕੋਈ ਸੁਖਾਲੀ ਨਹੀਂ ਹੁੰਦੀ।
ਜੀ।
ਮੈਂ ਜਿਗਰਾ ਰੱਖ ਕੇ ਇਹ ਗੱਲ ਕਹੀ। ਮੈਂ ਤਾਂ ਗੱਲ ਕਹੀ ਕਿਉਂਕਿ ਉਸ ਗੱਲ ਦੇ ਵਿੱਚ ਕੁਝ ਗੱਲਾਂ ਨਿਕਲ ਕੇ ਬਾਹਰ ਆਈਆਂ। ਤੁਸੀਂ ਵੇਖੋ ਵੀ ਇੱਕ ਜੇਲ੍ਹ ਹੈ, ਉਸ ਜੇਲ੍ਹ ਦੇ ਵਿੱਚ 2800 ਕੈਦੀ ਹੈ ਤੇ 1500 ਪੁਲਿਸ ਮੁਲਾਜ਼ਮ ਆ ਉਹਨੂੰ ਸਾਂਭਣ ਵਾਸਤੇ ਸ਼ਿਫਟਾਂ ਦੇ ਰੂਪ ਦੇ ਵਿੱਚ। ਜੇ ਉਸ ਜੇਲ੍ਹ ਦੇ ਵਿੱਚੋਂ ਸੰਬੰਧਿਤ ਥਾਣੇ ਜਿਹਦੇ ਅੰਡਰ ਉਹ ਜੇਲ੍ਹ ਪੈਂਦੀ ਹੈ, ਉਹਦੇ ਵਿੱਚ NDPS ਦੀ ਰਿਕਵਰੀ ਦੇ ਪਰਚੇ ਦਰਜ ਹੈ, ਮੋਬਾਈਲ ਦੀ ਰਿਕਵਰੀ ਦੇ ਪਰਚੇ ਦਰਜ ਹੈ। ਤੇ ਮੈਂ ਤਾਂ ਬੜੀਆਂ ਛੋਟੀਆਂ ਜਿਹੀਆਂ ਗੱਲਾਂ ਕਹੀਆਂ ਸੀ ਵੀ ਕੋਈ ਸੁੱਖ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਗੱਲ ਇਹ ਹੈ ਕਿ ਜੇਲ੍ਹ ਹੁੰਦੀ ਹੈ ਸੁਧਾਰ ਘਰ। ਜੇਲ੍ਹ ਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਸਮਾਜ ਦੇ ਵਿੱਚ ਗਲਤ ਗੱਲ ਕਰਕੇ ਆਇਆ, ਉਹ ਜਦੋਂ ਜੇਲ੍ਹ 'ਚ ਜਾਵੇ ਤਾਂ ਐਡੀ ਕੁ ਦੁਰਦਸ਼ਾ ਹੋਵੇ ਉਹਦੀ ਕਿ ਉਹਨੂੰ ਇਹ ਮਹਿਸੂਸ ਹੋਵੇ ਕਿ ਮੈਂ ਤਾਂ ਬਾਹਰ ਚੰਗਾ ਸੀ, ਮੈਥੋਂ ਕਿਹੜੀ ਗਲਤੀ ਹੋ ਗਈ, ਮੈਂ ਗਲਤ ਕੰਮ ਕਰ ਬੈਠਾ।
ਜੀ।
ਜੇ ਜੇਲ੍ਹ ਦੇ ਵਿੱਚ ਤੁਹਾਨੂੰ ਗੈਸ ਚੁੱਲ੍ਹਾ ਮਿਲਣਾ, ਤੁਹਾਨੂੰ ਫਰਿੱਜ ਮਿਲਣਾ, ਤੁਹਾਨੂੰ ਟੀਵੀ ਮਿਲਣਾ, ਗੱਲ ਤਾਂ ਪੈਸੇ ਤੇ ਆ ਕੇ ਖੜਦੀ ਹੈ ਨਾ ਵੀ ਸਰਮਾਏਦਾਰਾਂ ਦੀ ਜੇਲ੍ਹ ਨਹੀਂ ਹੁੰਦੀ, ਮਾੜੇ ਦੀ ਜੇਲ੍ਹ ਹੁੰਦੀ ਹੈ। ਤੇ ਸਰਮਾਏਦਾਰਾਂ ਦਾ ਮਾੜਾ ਸੇਵਾ ਕਰਕੇ ਉਹ ਵੀ ਜੇਲ੍ਹ ਕੱਟ ਜਾਂਦਾ।
ਜੀ। ਜੀ।
ਗੱਲ ਇਹ ਹੈ ਕਿ ਜੇਲ੍ਹ ਦਾ ਮਤਲਬ ਸਖਤੀ, ਜੇਲ੍ਹ ਦਾ ਮਤਲਬ ਸੁਧਾਰ ਘਰ।
ਸਖਤੀ, ਸੁਧਾਰ ਕਰਨਾ।